ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਕਰਤਾਰ ਸਿੰਘ ਸਰਾਭਾ ਦੇ ਪਿੰਡ ਉਹਨਾਂ ਦੀ ਸ਼ਹੀਦੀ ਦੇ ਸਮਾਗਮ ਨੂੰ ਮੁੱਖ ਰੱਖਦਿਆਂ ਕ- ਕਿਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ ਤੇ ਜਿਸ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਉਹਨਾਂ ਦੀ ਅ, ਸ਼ਹੀਦੀ ਨੂੰ ਸਮਰਪਿਤ ਪ੍ਰਣਾਮ ਕੀਤਾ ਗਿਆ ਤੇ ਅ, ਪੈਦਲ ਮਾਰਚ ਵੀ ਕੀਤਾ ਗਿਆ ਉਹਨਾਂ ਦੇ ਜਿੱਥੇ ਬੁੱਤ ਲੱਗਿਆ ਗਿਆ ਉੱਥੋਂ ਲੈ ਕੇ ਤੇ ਉਹਨਾਂ ਦੇ ਘਰ ਤੱਕ, ਤੇ ਘਰੇ ਵੀ ਉਹਨਾਂ ਨੂੰ ਨਤਮਸਤਕ ਹੋ ਕੇ ਮੱਥਾ ਟੇਕਿਆ। ਤੇ ਅੱਗੇ ਸੁਣੋ ਵੀਡੀਓ ਸਾਰੀ।
ਸ਼ਹੀਦੋ, ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡਾ ਕਾਜ ਅਧੂਰਾ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਫਾਸ਼ੀਵਾਦ ਮੁਰਦਾਬਾਦ, ਫਾਸ਼ੀਵਾਦ ਹੋ ਬਰਬਾਦ, ਫਾਸ਼ੀਵਾਦ ਹੋ ਬਰਬਾਦ। ਮੈਂ ਨਾਰਾ ਲਾਉਂਗਾ ਫਾਸ਼ੀਵਾਦ ਦਾ, ਇੱਕੋ ਜਵਾਬ ਤੁਸੀਂ ਕਹਿਣਾ।
ਅਮਰ ਸ਼ਹੀਦਾਂ ਦਾ ਪੈਗਾਮ, ਅਮਰ ਸ਼ਹੀਦਾਂ ਦਾ ਪੈਗਾਮ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਸਰਾਭੇ ਦੇ ਸ਼ਹੀਦਾਂ ਨੂੰ ਲੱਖ ਸਲਾਮ, ਸਰਾਭੇ ਦੇ ਸ਼ਹੀਦਾਂ ਨੂੰ ਲੱਖ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡਾ ਕਾਜ।
ਢੋਲੇ ਥੰਮਣਗੇ। ਸ਼ਹੀਦੋ, ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡੀ ਸੋਚ ਤੇ। ਮੋਦੀ ਦਾ ਫਾਸ਼ੀਵਾਦ ਮੁਰਦਾਬਾਦ, ਮੋਦੀ ਦਾ ਫਾਸ਼ੀਵਾਦ ਮੁਰਦਾਬਾਦ। ਸਰਾਭੇ ਦੀਆਂ ਪਵਿੱਤਰ ਧਰਤੀਏ, ਤੈਨੂੰ ਲਾਲ ਸਲਾਮ। ਸਰਾਭੇ ਦੀ ਪਵਿੱਤਰ ਧਰਤੀਏ, ਤੈਨੂੰ ਲਾਲ ਸਲਾਮ। ਸ਼ਹੀਦ ਸਾਥੀਆਂ ਦਾ ਪੈਗਾਮ ਡਕੌਂਦਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਸ਼ਹੀਦੋ, ਤੁਹਾਡੀ ਸੋਚ ਤੇ। ਫਲਸਤੀਨ ਦਾ ਆਜ਼ਾਦੀ ਸੰਘਰਸ਼ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਧਾਰਮਿਕ ਘੱਟ ਗਿਣਤੀਆਂ ਤੇ ਜ਼ਬਰ ਬੰਦ ਕਰੋ, ਧਾਰਮਿਕ ਘੱਟ ਗਿਣਤੀਆਂ ਤੇ ਜ਼ਬਰ ਬੰਦ ਕਰੋ। ਸਜ਼ਾਵਾਂ ਭੁਗਤ ਚੁੱਕੇ ਸਿਆਸੀ ਕੈਦੀਆਂ ਨੂੰ ਰਿਹਾ ਕਰੋ, ਸਜ਼ਾਵਾਂ ਭੁਗਤ ਚੁੱਕੇ ਸਿਆਸੀ ਕੈਦੀਆਂ ਨੂੰ ਰਿਹਾ ਕਰੋ। ਝੂਠੇ ਕੇਸਾਂ 'ਚ ਬੰਦ ਬੁੱਧੀਜੀਵੀਆਂ ਨੂੰ ਰਿਹਾ ਕਰੋ। ਲੋਕ ਏਕਤਾ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਮਾਜਵਾਦ ਜਿੰਦਾਬਾਦ, ਸਮਾਜਵਾਦ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਗਦਰ ਗਦਰ ਗਦਰ, ਭੁੱਖ ਦੁੱਖ ਤੋਂ ਮੁਕਤੀ ਦਾ ਰਾਹ, ਭੁੱਖ ਦੁੱਖ ਤੋਂ ਮੁਕਤੀ ਦਾ ਰਾਹ, ਭੁੱਖ ਦੁੱਖ ਤੋਂ ਮੁਕਤੀ ਦਾ ਰਾਹ, ਭੁੱਖ ਦੁੱਖ ਤੋਂ ਮੁਕਤੀ ਦਾ ਰਾਹ। ਗਦਰ ਪਾਰਟੀ ਜਿੰਦਾਬਾਦ। ਗਦਰ ਪਾਰਟੀ ਦੇ ਯੋਧਿਆਂ ਨੂੰ ਲਾਲ ਸਲਾਮ। ਸ਼ਹੀਦ ਸਰਾਭਾ ਤੇਰੀ ਸੋਚ ਤੇ, ਸ਼ਹੀਦ ਸਰਾਭਾ ਤੇਰੀ ਸੋਚ ਤੇ। ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਸਾਮਰਾਜਵਾਦ ਮੁਰਦਾਬਾਦ। ਸ਼ਹੀਦੋ ਤੁਹਾਡਾ ਕਾਜ ਅਧੂਰਾ, ਸ਼ਹੀਦੋ ਤੁਹਾਡਾ ਕਾਜ ਅਧੂਰਾ।